ਪਸ਼ੂ ਹੋਵੇ ਨਾ ਜੇਕਰ ਵੇਚਣਾ ਬਈ, ਪਸ਼ੂ ਹੋਵੇ ਨਾ ਜੇਕਰ ਵੇਚਣਾ ਬਈ, ਸਿਆਣੇ ਆਖਦੇ ਮੁੱਲ ਨੂੰ ਕੱਢੀ ਦਾ ਨਹੀਂ, ਸਿਆਣੇ ਆਖਦੇ ਮੁੱਲ ਨੂੰ ਕੱਢੀ ਦਾ ਨਹੀਂ। ਰੱਬ ਜਾਣਦਾ ਦਿਲਾਂ ਤੇ ਕੀ ਬੀਤੇ, ਰੱਬ ਜਾਣਦਾ ਦਿਲਾਂ ਤੇ ਕੀ ਬੀਤੇ, ਧੀ ਵਿਆਹ ਕੇ ਕਿਸੇ ਦੀ ਛੱਡੀ ਦਾ ਨਹੀਂ, ਧੀ ਵਿਆਹ ਕੇ ਕਿਸੇ ਦੀ ਛੱਡੀ ਦਾ ਨਹੀਂ। ਹਵਾ ਸ਼ੁੱਧ ਤੇ ਠੰਡੀ ਛਾਂ ਦਿੰਦੇ, ਹਵਾ ਸ਼ੁੱਧ ਤੇ ਠੰਡੀ ਛਾਂ ਦਿੰਦੇ, ਹੱਥੀਂ ਲਾ ਕੇ ਬਿਰਛ ਨੂੰ ਵੱਢੀ ਦਾ ਨਹੀਂ, ਹੱਥੀਂ ਲਾ ਕੇ ਬਿਰਛ ਨੂੰ ਵੱਢੀ ਦਾ ਨਹੀਂ। ਰਾਜ ਲਹੇੜੀ ਓਏ ਸਰੇ ਤਾਂ ਸਾਰ ਲਈਏ, ਰਾਜ ਲਹੇੜੀ ਓਏ ਸਰੇ ਤਾਂ ਸਾਰ ਲਈਏ, ਪੱਲਾ ਮੂਹਰੇ ਹਰੇਕ ਦੇ ਅੱਡੀ ਦਾ ਨਹੀਂ, ਪੱਲਾ ਮੂਹਰੇ ਹਰੇਕ ਦੇ ਅੱਡੀ ਦਾ ਨਹੀਂ, ਪੱਲਾ ਮੂਹਰੇ ਹਰੇਕ ਦੇ ਅੱਡੀ ਦਾ ਨਹੀਂ।